ਸਰਦਾਰ ਕੁਲਵੰਤ ਸਿੰਘ ਖਾਲਸਾ ਦਸ਼ਮੇਸ਼ ਤਰਨਾ ਦਲ ਸੰਤ ਬਾਬਾ ਮੇਜਰ ਸਿੰਘ ਜੀ ਦਾ ਦਾਸ। ਗੁਰੂ ਪਿਆਰੀ ਸਾਧ ਸੰਗਤ ਜੀ, ਗੱਲ ਕਰਨ ਲੱਗਿਆ ਵਡਾਲੀ ਪਿੰਡ ਅੰਮ੍ਰਿਤਸਰ ਸਾਹਿਬ ਦੇ ਕੋਲ ਆ ਜਿਹੜੇ ਬੰਦਿਆਂ ਨੇ ਕਿੰਨੀ ਮੰਦਭਾਗੀ ਬੇਅਦਬੀ ਕੀਤੀ ਨਿਸ਼ਾਨ ਸਾਹਿਬ ਦੀ, ਉਹ ਬੰਦੇ ਕੌਣ ਹੋ ਸਕਦੇ ਆ?
ਇਹਦੇ ਉੱਤੇ ਹੀ ਚੜ੍ਹਦੇ ਸਾਲੇ ਦੇ। ਲੈ।
ਗੁਰੂ ਪਿਆਰੀ ਸਾਧ ਸੰਗਤ ਜੀ, ਦੇਸਾਂ ਵਿਦੇਸਾਂ ਵਿੱਚ ਵੇਖਦੀ ਹੋਈ ਸੰਗਤ, ਇਹ ਦੱਸੋ ਵੀ ਕੌਣ ਹੋ ਸਕਦੇ ਬੰਦੇ? ਇਹ ਬੰਦੇ ਉਹ ਹੀ ਆ ਜਿਨ੍ਹਾਂ ਨੇ ਪਹਿਲਾਂ ਤੋਂ ਹੀ ਗਦਾਰੀਆਂ ਕੀਤੀਆਂ, ਜਿਨ੍ਹਾਂ ਨੇ ਕੱਚੀ ਗੜੀ ਦੇ ਵਿੱਚ ਕੱਚੀ ਗੜੀ ਨੂੰ ਜਿੰਦਰੇ ਲਾ ਕੇ ਤੇ ਮੁਗਲਾਂ ਨੂੰ ਇਤਲਾਹ ਦਿੱਤੀ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਘੇਰਾ ਪਵਾਇਆ ਸੀਗਾ। ਉਹ ਕੌਣ ਸੀ? ਉਹ ਚਮਕੌਰਾ ਗਦਾਰ, ਚਮਕੌਰਾ ਗਦਾਰ ਸੀਗਾ ਉਹ। ਜੇ ਖਖਰਾਣੇ ਦੀ ਢਾਬ ਤੇ ਘੇਰਾ ਪਵਾਇਆ, ਉਹ ਵੀ ਗਦਾਰਾਂ ਨੇ ਪਵਾਇਆ। ਜਿਹੜਾ ਕਪੂਰਾ ਗਦਾਰ ਸੀਗਾ, ਕਪੂਰਾ ਚੌਧਰੀ, ਕਪੂਰਾ ਗਦਾਰ ਕੋਟ ਕਪੂਰੇ ਵਾਲਾ, ਉਹਨੇ ਘੇਰਾ ਪਵਾਇਆ ਵੀ ਮੁੱਠੀ ਕੁ ਸਿੰਘ ਆ ਗੁਰੂ ਮਹਾਰਾਜ ਦੇ ਨਾਲ ਤੇ ਉੱਥੋਂ ਖਖਰਾਣੇ ਦੀ ਢਾਬ ਤੇ ਬੈਠੇ ਆ ਤੇ ਉਹਨੂੰ ਫੜ ਲਓ।
ਨਿਹੰਗ ਕਿੱਥੇ ਗਏ ਸਾਰੇ?
ਖਖਰਾਣਾ ਉਹ ਖੱਤਰੀ ਸੀਗਾ, ਖੱਤਰੀ ਦੀ ਢਾਬ ਸੀਗੀ ਉਹ, ਉਹ ਵੱਜਦੀ ਖਖਰਾਣੇ ਦੀ ਢਾਬ, ਤੇ ਉਹਦੇ ਢਾਬ ਤੇ ਬੈਠੇ ਤੇ ਗੁਰੂ ਮਹਾਰਾਜ ਨੂੰ ਉਦੋਂ ਵੀ ਘੇਰਾ ਪਵਾਤਾ ਸੀ। ਉਸ ਤੋਂ ਬਾਅਦ 'ਚ ਇਹਨਾਂ ਕੀ ਕੀਤਾ,
ਵੇਖੋ ਜੀ ਵੇਖੋ ਕਿੱਦਾਂ,
ਕੁਛ ਬਦਾਵੇ ਦੇ ਕੇ ਭੱਜ ਗਏ, ਕੁਛ ਘੋੜੇ ਦੀਆਂ ਗੁਲਾਮਾਂ ਫੜ ਲਈਆਂ, ਗੁਰੂ ਮਹਾਰਾਜ ਦੇ ਘੋੜੇ ਦੀਆਂ ਤਨਖਾਹਾਂ ਦੇ ਕੇ ਜਾ, ਨਹੀਂ ਤਾਂ ਅਸੀਂ ਘੋੜਾ ਹੀ ਨਹੀਂ ਜਾਣ ਦੇਣਾ।
ਰਾਤ ਦੇ ਬਾਰੇ ਨਿਸ਼ਾਨ ਸਾਹਿਬ ਪੁੱਟਣ ਦੇ। ਅੱਜ ਦਾ ਪੰਜਾਬ ਵੇਖੋ ਜੀ।
ਤਨਖਾਹਾਂ ਮੰਗੀਆਂ, ਗਦਾਰੀਆਂ ਕੀਤੀਆਂ, ਕਲੇ ਕਿਲੇ ਦੀਆਂ ਕੰਧਾਂ ਟੱਪ ਟੱਪ ਕੇ ਭੱਜੇ।
ਵੇਖੋ ਜੀ
ਅਨੰਦਪੁਰ ਸਾਹਿਬ,
ਕਿੱਦਾਂ ਨਿਸ਼ਾਨ ਸਾਹਿਬ ਨੂੰ ਕਰ ਰਹੇ ਨੇ।
ਅਨੰਦਪੁਰ ਸਾਹਿਬ ਵੀ ਕਿਲੇ ਦੀਆਂ ਕੰਧਾਂ ਟੱਪ ਟੱਪ ਕੇ ਭੱਜੇ, ਕੱਚੀ ਗੜੀ ਦੇ ਵਿੱਚ ਵੀ ਕੰਧਾਂ ਟੱਪ ਟੱਪ ਕੇ ਭੱਜੇ। ਜਿਹੜਾ ਇਹਨਾਂ ਦਾ ਬਿਧੀ ਚੰਦ ਸੀਗਾ, ਉਹ ਜਿਹੜਾ ਸੀਗਾ, ਸੌਰੀ ਮਾਫੀ ਮੰਗਦਾ, ਜਿਹੜਾ ਇਹ ਦੁਨੀ ਚੰਦ।
ਇਹਦੇ ਉੱਤੇ ਹੀ ਚੜ੍ਹਦੇ ਸਾਲੇ ਦੇ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਦੱਸੋ ਵੀ ਲੋਕੀ ਕੌਣ ਹੋ ਸਕਦੇ ਆ ਜਿਹੜੇ ਗੁਰੂ ਮਹਾਰਾਜ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਆ?
ਲੈ।
ਇਹ ਕੌਣ ਹੋ ਸਕਦੇ? ਟਰੈਕਟਰ ਮਾਰ ਮਾਰ ਕੇ ਨਿਸ਼ਾਨ ਸਾਹਿਬ ਨੂੰ ਢਾਉਂਦੇ ਆ, ਜੁੱਤੀਆਂ ਲੈ ਲੈ ਕੇ ਉੱਤੇ ਚੜ੍ਹਦੇ ਥੜਾ ਸਾਹਿਬ ਦੇ, ਨਿਸ਼ਾਨ ਸਾਹਿਬ ਦੇ ਥੜਾ ਸਾਹਿਬ ਤੇ ਜੁੱਤੀਆਂ ਲੈ ਲੈ ਕੇ ਚੜ੍ਹਦੇ ਆ ਇਹ, ਤੇ ਅੱਗੋਂ ਜੈਕਾਰੇ ਛੱਡਦੇ ਆ, ਬੋਲੇ ਸੋ ਨਿਹਾਲ ਦੇ। ਜਿਹਦਾ ਨਿਸ਼ਾਨ ਪੱਟਦੇ ਆ ਉਸੇ ਦੇ ਜੈਕਾਰੇ ਲਾਈ ਜਾਂਦੇ ਆ। ਇਸੇ ਨਿਸ਼ਾਨ ਸਾਹਿਬ ਦੇ ਬਦਲੇ ਤਾਂ ਬੰਦ ਬੰਦ ਕਟਾਏ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਦੇਗਾਂ 'ਚ ਵਾਲੇ ਗਏ, ਰੂੰ ਦੇ ਵਿੱਚ ਵਲੇਟ ਕੇ ਸਾੜੇ ਗਏ।
ਬੱਚੇ ਬੀਬੀਆਂ ਨੇ ਟੋਟੇ ਕਰਕੇ ਝੋਲੀ 'ਚ ਪਵਾ ਲਏ ਇਸੇ ਨਿਸ਼ਾਨ ਸਾਹਿਬ ਦੇ ਖਤਰੇ। ਇਸੇ ਨਿਸ਼ਾਨ ਸਾਹਿਬ ਦੇ ਬਦਲੇ ਦੇ ਵਿੱਚ ਇੰਨਾ ਕੁਛ ਕੀਤਾ ਤੇ ਨਿਸ਼ਾਨ ਸਾਹਿਬ ਗੁਰੂ ਮਹਾਰਾਜ ਨੇ ਕਾਇਮ ਰੱਖਿਆ।
ਨਿਹੰਗ ਕਿੱਥੇ ਗਏ ਸਾਰੇ?
ਇਸ ਕਰਕੇ ਇਸੇ ਨਿਸ਼ਾਨ ਸਾਹਿਬ ਦੇ ਬਦਲੇ ਗੁਰੂ ਮਹਾਰਾਜ ਨੇ ਪਰਿਵਾਰ ਵਾਰਿਆ। ਉਸੇ ਨਿਸ਼ਾਨ ਸਾਹਿਬ ਨੂੰ ਇਹ ਪੱਟਦੇ ਆ, ਬੇਅਦਬੀ ਕਰਦੇ, ਟਰੈਕਟਰ ਮਾਰ ਮਾਰ ਕੇ ਵਿੱਚ ਬੜਾ ਬੁਰਾ ਹਾਲ ਕਰਦੇ ਆ। ਉਹ ਵੇਖਣ ਯੋਗ ਨਹੀਂ ਹੈਗਾ।
ਚੜਾਵੇ ਵੇਖੋ।
ਤੇ ਇਹ ਲੋਕ ਵੇਖ ਲਓ ਵੀ ਕਿਹੜੇ ਆ। ਇਸ ਕਰਕੇ ਵੀ ਇਹਨਾਂ ਨੂੰ ਇਹ ਉਹੀ ਹੀ ਆ ਜਿਹੜੇ ਮੱਸੇ ਰੰਗੜ ਦੇ ਔਲਾਦ ਆ,
ਵੇਖੋ ਜੀ ਵੇਖੋ ਕਿੱਦਾਂ।
ਲੱਕ ਦੇ ਬਲ ਨਿਸ਼ਾਨ ਸਾਹਿਬ ਪੁੱਟਣਗੇ।
ਅਬਦਾਲੀ ਦੀ ਔਲਾਦ ਆ, ਮੱਸੇ ਰੰਗੜ ਦੀ ਔਲਾਦ ਆ, ਔਰੰਗਜ਼ੇਬ ਦੀ ਔਲਾਦ ਆ ਜਿਹੜੀ, ਉਹੋ ਹੀ ਆ ਇਹ।
ਵੇਖੋ, ਅੱਜ ਦਾ ਪੰਜਾਬ ਵੇਖੋ ਜੀ।
ਦੁਬਾਰਾ ਜਨਮ ਲੈ ਕੇ ਆਏ ਗੁਰੂ ਮਹਾਰਾਜ ਨੂੰ ਧੋਖੇ ਕਰਨ ਲਈ। ਇਸ ਕਰਕੇ ਕਹਿੰਦੇ ਆ ਵੀ ਉਹ ਨਿਸ਼ਾਨ ਸਾਹਿਬ ਤਾਂ ਸੰਤ ਬਾਬਾ ਮੇਜਰ ਸਿੰਘ ਨੇ ਲਵਾਇਆ ਸੀ, ਉਹ ਨਿਸ਼ਾਨ ਸਾਹਿਬ ਫਿਰ ਉੱਥੇ ਹੀ ਗੱਡਿਆ ਗਿਆ, ਲਾਇਆ ਗਿਆ।
ਵੇਖੋ ਜੀ ਕਿੱਦਾਂ ਨਿਸ਼ਾਨ ਸਾਹਿਬ ਨੇ ਕਰ ਰਹੇ ਨੇ।
ਇਸ ਕਰਕੇ ਉਹਨਾਂ ਨੂੰ ਕਹਿੰਦੇ ਆ ਵੀ ਭਾਈ ਨਿਸ਼ਾਨ ਸਾਹਿਬ ਤਾਂ ਉੱਥੇ ਝੁੱਲਣਗੇ ਝੁੱਲਣਗੇ। ਉਹ ਤਾਂ ਗੁਰੂ ਮਹਾਰਾਜ ਦੇ ਨਿਸ਼ਾਨ ਸਾਹਿਬ ਨਾ ਕੋਈ ਪੱਟ ਸਕਿਆ ਤੇ ਨਾ ਕੋਈ ਪੱਟ ਹੀ ਸਕਦਾ। ਪੱਟਣ ਵਾਲੇ ਮਰ ਗਏ, ਪੱਟਣ ਵਾਲਿਆਂ ਦਾ ਕੋਈ ਨਾਂ ਨਹੀਂ ਲੈਂਦਾ। ਅੱਜ ਕੱਲ੍ਹ ਉਹਨਾਂ ਦਾ ਨਾਂ ਨਿਸ਼ਾਨ ਹੈ ਨਹੀਂ ਗਾ, ਜਿਹੜੇ ਬੰਦ ਬੰਦ ਕੱਟਦੇ ਰਹੇ। ਇਸ ਕਰਕੇ ਕਹਿੰਦੇ ਆ ਪੰਜਾਬ ਸਰਕਾਰ ਨੂੰ ਵੀ ਵੀ ਇਹਨਾਂ ਨੂੰ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਆ। ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਦਿਓ। ਡੀ ਜੀ ਪੀ ਨੂੰ ਵੀ ਕਹਿੰਦੇ ਆ, ਐਸ ਐਸ ਪੀ ਨੂੰ ਵੀ ਕਹਿੰਦੇ ਆ, ਬੇਨਤੀ ਕਰਦੇ ਆ ਵੀ ਇਹੋ ਜਿਹੇ ਅਨਸਰ ਜਿਹੜੇ ਸ਼ਰਾਰਤੀ ਆ, ਜਿਹੜੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨਹੀਂ ਰਹਿਣ ਦਿੰਦੇ, ਇਹੋ ਜਿਹਿਆਂ 'ਤੇ ਸਖਤ ਸਖਤ ਸਜ਼ਾ ਕੀਤੀ ਜਾਵੇ। ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।